ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਦੇਸ਼ ਭਰ ਵਿੱਚ ਕਿਸਾਨਾਂ ਵੱਲੋਂ ਰੇਲਾਂ ਰੋਕਣ ਦੇ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦਾ ਸਰਹੰਦ ਰੇਲਵੇ ਸਟੇਸ਼ਨ ਤੋਂ ਕੁਝ ਹੀ ਦੂਰੀ ਤੇ ਸਥਿਤ ਮਾਧੋਪੁਰ ਰੇਲਵੇ ਫਾਟਕ ਨੇੜੇ ਰੇਲਵੇ ਟਰੈਕ ਤੇ ਬੈਠ ਕੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਕਿਸਾਨਾਂ ਦੀਆਂ ਮੁੱਖ ਮੰਗਾਂ ਨਹੀਂ ਮੰਨਦੀ, ਤਦ ਤੱਕ ਇਹ ਅੰਦੋਲਨ ਜਾਰੀ ਰਹੇਗਾ।
ਅੱਜ ਜਿਹੜੇ 26 ਤਰੀਕ ਤੋਂ ਸਾਡੇ ਮਰਨ ਵਰਤ ਤੋਂ Dallewal ਸਾਹਿਬ ਬੈਠੇ ਨੇ, ਤੇ ਤੁਹਾਨੂੰ ਪਹਿਲਾਂ ਵੀ ਪਤਾ ਹੋਣਾ ਕਿ 2020-21 ਦੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਕਿਸਾਨੀ ਮੰਗਾਂ ਵਾਸਤੇ, ਉਹ ਜਿਹੜੇ ਤਿੰਨ ਕਾਨੂੰਨ ਤੇ ਜਾਂ ਜਿਹੜੀਆਂ ਸਾਡੀਆਂ ਜੈਨੂਅਲ ਕਿਸਾਨੀ ਦੀਆਂ ਮੰਗਾਂ ਨੇ, MSP ਤੇ ਗਰੰਟੀ ਕਾਨੂੰਨ ਬਣਾਉਣਾ ਜਾਂ ਬਹੁਤ ਸਾਰੀਆਂ ਹੋਰ ਕਿਸਾਨੀ ਦੇ ਰਿਲੇਟਿਵ ਖਬਰ, ਮਤਲਬ ਕਿ ਮੰਗਾਂ ਨੇ, ਉਹਦੇ ਕਾਰਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮੋਰਚੇ ਦੇ ਵਿੱਚ ਕਿ ਤੁਸੀਂ ਪੰਜਾਬ ਨੂੰ ਚਲੇ ਜਾਓ, ਅਸੀਂ ਤੁਹਾਡੀਆਂ ਇਹ ਮੰਗਾਂ ਸਵੀਕਾਰ ਕਰ ਲਈਆਂ। ਪਰ ਸਰਕਾਰ ਨੇ 2-3 ਸਾਲ ਲੰਘਣ ਦੇ ਬਾਵਜੂਦ ਵੀ ਉਹ ਮੰਗਾਂ ਸਾਡੀਆਂ ਜਿਉਂਦੀਆਂ ਤਿਉਂ ਰਹੀਆਂ। ਬੜੀ ਦੇਰ ਤੇ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਹੁੰਦੇ ਰਹੇ, ਸਾਰੀਆਂ ਜਥੇਬੰਦੀਆਂ ਆਪਣੇ ਆਪਣੇ ਤਰੀਕੇ ਨਾਲ ਪ੍ਰੋਟੈਸਟ ਕਰਦੀਆਂ ਰਹੀਆਂ, ਪਰ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਉਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀ, ਉਹ ਬਿਲਕੁਲ ਨਹੀਂ ਮੰਨੀਆਂ। ਸੋ ਅੱਜ 25 ਨਵੰਬਰ ਤੋਂ ਜਗਜੀਤ ਸਿੰਘ ਜੀ Dallewal ਨੇ ਮਰਨ ਵਰਤ ਦਾ ਜਿਹੜਾ ਫੈਸਲਾ ਕਰ ਲਿਆ ਕਿ ਜਾਂ ਤਾਂ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਜਾਂ ਮੇਰੀ ਫਿਰ ਜਿਹੜੀ ਸ਼ਹੀਦੀ ਆ, ਉਹਨੂੰ ਸ਼ਹੀਦੀ ਲੈ ਲਵੇ, ਮੇਰੀ ਕੁਰਬਾਨੀ ਲੈ ਲਵੇ। ਕਿਉਂਕਿ ਆਮ ਲੋਕਾਂ ਦੇ ਵਿੱਚ ਚਰਚਾ ਹੋ ਗਈ ਸੀ ਕਿ ਜਿਹੜੇ ਲੀਡਰ ਆ, ਲੀਡਰ ਕਿਉਂ ਨਹੀਂ ਅੱਗੇ ਹੋ ਕੇ ਮਰਦੇ, ਕਿ ਨੌਜਵਾਨ, ਕਿਉਂਕਿ Dallewal ਸਾਹਿਬ ਦੇ ਮਨ ਤੇ ਇੱਕ ਸੋਚ ਖੜ ਗਈ ਕਿ ਜਿਹੜਾ ਸ਼ੁਭ ਕਰਨਾ, ਇੱਕ ਨੌਜਵਾਨ ਬੱਚਾ ਕਿਸੇ ਦਾ, ਇਹਨਾਂ ਦੀਆਂ ਸੈਂਟਰ ਗਵਰਨਮੈਂਟ ਦੀਆਂ ਗਲਤ ਪਾਲਿਸੀਆਂ ਕਰਕੇ ਉਹ ਨੌਜਵਾਨ ਗੋਲੀ ਲੱਗ ਕੇ, ਮੁਲਾਜ਼ਮਾਂ ਦੀ ਗੋਲੀ ਲੱਗਣ ਕਾਰਨ ਉਹ ਬੱਚਾ ਜਿਹੜਾ ਨੌਜਵਾਨ ਸ਼ਹੀਦ ਹੋ ਗਿਆ। Dallewal ਸਾਹਿਬ ਨੇ ਸੋਚਿਆ ਕਿ ਮੈਂ ਬੱਚਾ ਤਾਂ ਕਿਸੇ ਦਾ ਨਹੀਂ ਦੇ ਸਕਦਾ, ਕਿਉਂ ਨਾ ਮੈਂ ਆਪਣੀ ਕੁਰਬਾਨੀ ਦੇ ਦੇਵਾਂ ਕਿਸਾਨੀ ਪਿੱਛੇ, ਕਿ ਉਹ ਉਸ ਮਾਂ ਦਾ, ਉਸ ਪਿਓ ਦਾ ਜਿਹੜਾ ਹਿਰਦਾ ਹੈ ਜਿਹੜਾ, ਉਹਨੂੰ ਸ਼ਾਂਤ ਰੱਖਣ ਵਾਸਤੇ, ਕਿਸਾਨੀ ਦੀਆਂ ਜਿਹੜੀਆਂ ਜੈਨੂਅਲ ਮੰਗਾਂ ਵਾਸਤੇ। ਸੋ ਅੱਜ ਜਿਹੜੇ ਟਰੈਕਾਂ ਤੇ ਅਸੀਂ ਬੈਠੇ ਹਾਂ, ਜਥੇਬੰਦੀ ਦੀ ਕਾਲ ਸੀ 12 ਵਜੇ ਤੋਂ ਲੈ ਕੇ 3 ਵਜੇ ਤੱਕ। ਸੋ ਇਸ ਕਰਕੇ ਅਸੀਂ ਸ਼ਾਂਤਮਈ ਢੰਗ ਨਾਲ ਬੈਠੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਸਿੱਖਿਆ ਤੇ ਸਿਖਲਾਈ ਸੰਸਥਾ ਫਤਿਹਗੜ੍ਹ ਸਾਹਿਬ ਵੱਲੋਂ ਡਾਈਟ ਵਿਖੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਤੇ ਗਣਿਤ ਤੇ ਸਾਇੰਸ ਦੀ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਜ਼ਿਲ੍ਹਾ ਸਿੱਖਿਆ ਤੇ ਸਿਖਲਾਈ ਸੰਸਥਾ ਫਤਿਹਗੜ੍ਹ ਸਾਹਿਬ ਦੇ ਮੁਖੀ ਆਨੰਦ ਗੁਪਤਾ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ।
ਅਸੀਂ ਡਾਈਟ ਫਤਿਹਗੜ੍ਹ ਸਾਹਿਬ ਖੜ੍ਹੇ ਹਾਂ।
ਬਹੁਤ ਵਧੀਆ ਉਪਰਾਲਾ ਜਿਨ੍ਹਾਂ ਨੇ ਕੀਤਾ ਤਾਂ ਧੰਨ ਧੰਨ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ। ਤੁਸੀਂ ਦੇਖ ਰਹੇ ਹੋ, ਸਾਡੇ ਨੌਜਵਾਨ ਖੂਨਦਾਨ ਦੇ ਰਹੇ ਨੇ। ਸਾਡੇ ਸਿਆਣੇ ਕਹਿੰਦੇ ਕਿ ਖੂਨਦਾਨ ਮਹਾਦਾਨ ਹੁੰਦਾ, ਸਭ ਤੋਂ ਵੱਡਾ ਦਾਨ ਖੂਨਦਾਨ ਦਾ ਹੁੰਦਾ। ਸੋ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਨਾਲ ਦੀ ਨਾਲ ਅਸੀਂ ਆਪਣੀ ਬੱਚੀਆਂ ਦੇਖੀਆਂ, ਜਿਨ੍ਹਾਂ ਨੇ ਸਾਇੰਸ ਦੀ, ਗਣਿਤ ਦੀ ਪ੍ਰਦਰਸ਼ਨੀ ਲਈ ਹੈ ਔਰ ਬੇਸਿਕ ਰੂਲ ਸਾਡੇ ਸਟੂਡੈਂਟਸ ਨੂੰ ਪਤਾ ਹੋਣਾ ਚਾਹੀਦਾ ਵਾ। ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਕਿ ਹਿਊਮਨ ਬੋਡੀ ਕਿਵੇਂ ਕੰਮ ਕਰਦੀ ਹੈ, ਕਿਵੇਂ ਪਿਉਰੀਫਾਈ ਹੁੰਦਾ ਸਾਡਾ ਖੂਨ। ਸੋ ਇਹ ਇੱਕ ਬੇਸਿਕ ਨੌਲੇਜ ਹੈ, ਸਾਡੇ ਸਟੂਡੈਂਟ ਨੂੰ ਹੋਣੀ ਚਾਹੀਦੀ ਹੈ। ਮੈਂ ਸਾਡੇ ਜਿਹੜੇ ਇੱਥੇ ਦੇ ਗੁਪਤਾ ਸਾਹਿਬ, ਉਹਨਾਂ ਦਾ, ਸਮੁੱਚੇ ਸਟਾਫ ਦਾ ਧੰਨਵਾਦ ਕਰਦਾ, ਸਾਡੇ ਡੀਓ ਸਾਹਿਬ ਦਾ, ਕਿ ਇਹਨਾਂ ਨੇ ਵਧੀਆ ਉਪਰਾਲਾ ਕੀਤਾ ਔਰ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਹਨ ਤਾਂ ਕਿ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਨੌਲੇਜ ਆਵੇ।
ਅੱਜ ਅਸੀਂ ਡਾਈਟ ਦੇ ਵਿੱਚ ਇੱਕ ਨਵਾਂ ਉਪਰਾਲਾ ਕਰਦੇ ਹੋਏ ਖੂਨਦਾਨ ਕੈਂਪ ਲਗਾਇਆ। ਉੱਥੇ ਨਾਲ ਹੀ ਅਸੀਂ ਇੱਕ ਵਿਗਿਆਨ ਪ੍ਰਦਰਸ਼ਨੀ ਵੀ ਲਗਾਈ ਹੈ, ਜਿਸ ਵਿੱਚ ਬੱਚਿਆਂ ਨੂੰ ਆਹ ਪਤਾ ਲੱਗ ਸਕੇ ਕਿ ਕਿਵੇਂ ਸਾਡਾ ਮਾਨਵ ਸਰੀਰ ਕੰਮ ਕਰਦਾ ਹੈ, ਕਿਵੇਂ ਇਸ ਦੇ ਵੱਖ-ਵੱਖ ਅੰਗ, ਵੱਖ-ਵੱਖ ਆਰਗਨ ਆਪਣਾ ਆਪਣਾ ਕੰਮ ਕਰਦੇ ਹੋਏ, ਇੱਕ ਟੀਮ ਦੀ ਵਜੋਂ ਕੰਮ ਕਰਦੇ ਹੋਏ ਇੱਕ ਆਦਮੀ ਨੂੰ, ਔਰਤ ਨੂੰ ਇੱਕ ਆਪਣਾ ਰੋਜ਼ਮਰਰਾ ਦੀ ਜ਼ਿੰਦਗੀ ਦੇ ਜਿਹੜੇ ਕੰਮ ਕਰਨ ਦੇ ਵਿੱਚ ਉਤਸ਼ਾਹਿਤ ਕਰਦੀ ਰਹਿੰਦੀ ਹੈ। ਅੱਜ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਸਾਡੇ ਇਲਾਕੇ ਦੇ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਜੀ ਨੂੰ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਨਾ ਸਿਰਫ ਸਾਡਾ ਮਾਣ ਵਧਾਇਆ, ਪਰ ਸਾਨੂੰ ਬਹੁਤ ਹੀ ਉਤਸ਼ਾਹ ਦਿੱਤਾ। ਸਾਡੇ ਵਿਦਿਆਰਥੀ ਬਹੁਤ ਹੀ ਉਤਸ਼ਾਹਿਤ ਹੋਏ ਹੋਏ ਨੇ ਕਿ ਇੱਕ ਪਤਵੰਤੇ ਸੱਜਣ ਸਾਡੀ ਸੰਸਥਾ ਦੇ ਵਿੱਚ ਪਹੁੰਚੇ ਨੇ। ਉਸ ਦੇ ਲਈ ਮੈਂ ਆਪਣੀ ਸੰਸਥਾ ਵੱਲੋਂ, ਆਪਣੇ ਸਟਾਫ ਵੱਲੋਂ ਤੇ ਵਿਦਿਆਰਥੀਆਂ ਵੱਲੋਂ ਉਹਨਾਂ ਦਾ ਖਾਸ ਧੰਨਵਾਦ ਕਰਦਾ।
ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਨੇ ਅੱਜ ਕਪੂਰਥਲਾ ਵਿੱਚ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਅਤੇ ਰੇਲ ਕੋਚ ਫੈਕਟਰੀ ਦਾ ਦੌਰਾ ਕੀਤਾ। ਸ਼੍ਰੀ ਕਟਾਰੀਆ ਦੇ ਨਾਲ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਕਟਾਰੀਆ ਵੀ ਮੌਜੂਦ ਸਨ। ਕਪੂਰਥਲਾ ਪਹੁੰਚਣ ਤੇ ਡਿਪਟੀ ਕਮਿਸ਼ਨਰ ਸ਼੍ਰੀ ਅਮਿਤ ਕੁਮਾਰ ਪੰਚਾਲ ਅਤੇ ਐਸਐਸਪੀ ਮਾਣਯੋਗ ਰਾਜਪਾਲ ਦਾ ਸਵਾਗਤ ਗੌਰਵ ਤੂਰਾ ਨੇ ਕੀਤਾ ਸੀ। ਸ਼ਹੀਦੀ ਜੋੜ ਮੇਲੇ ਦੌਰਾਨ ਰੋਪੜ ਦੇ ਵਿੱਚ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਵੱਲੋਂ ਜਿੱਥੇ ਕਿ ਗੱਤਕੇ ਦੇ ਮੁਕਾਬਲੇ ਕਰਵਾਏ ਗਏ, ਉੱਥੇ ਹੀ ਲੰਮੇ ਕੇਸਾਂ ਤੇ ਸੁੰਦਰ ਦਸਤਾਰ ਸਜਾਉਣ ਦੇ ਮੁਕਾਬਲੇ ਕਰਵਾਏ ਗਏ। ਨੌਜਵਾਨਾਂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ। ਇਸ ਦੌਰਾਨ ਮੂਲ ਮੰਤਰ ਸਾਹਿਬ ਦਾ ਪਾਠ ਤੇ ਅਰਦਾਸ ਕਰਨ ਉਪਰੰਤ ਅਕਾਲੀ ਆਗੂ ਰਣਜੀਤ ਸਿੰਘ ਗਿੱਲ ਨੇ ਇਹਨਾਂ ਮੁਕਾਬਲਿਆਂ ਦੀ ਆਰੰਭਤਾ ਕਰਵਾਈ ਤੇ ਵੱਖ-ਵੱਖ ਕੋਨਿਆਂ ਤੋਂ ਆਈਆਂ ਗੱਤਕਾ ਟੀਮਾਂ ਨੇ ਜੋਹਰ ਦਿਖਾਏ ਤੇ ਪ੍ਰਬੰਧਕਾਂ ਵੱਲੋਂ ਜੇਤੂ ਟੀਮਾਂ ਨੂੰ ਲੱਖਾਂ ਰੁਪਏ ਦੇ ਇਨਾਮ ਵੀ ਦਿੱਤੇ ਜਾ ਰਹੇ ਹਨ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹਨਾਂ ਧਾਰਮਿਕ ਗਤੀਵਿਧੀਆਂ ਦੇ ਉਪਰਾਲੇ ਦੀ ਸ਼ਲਾਘਾ ਵੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀ ਮਹਾਨ ਵਿਰਾਸਤ ਤੇ ਸੁਨਹਿਰੀ ਇਤਿਹਾਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇਹ ਸ਼ਹੀਦੀ ਪੰਦਰਵਾੜਾ, ਜਿਹਦੀ ਸ਼ੁਰੂਆਤ ਪਰਿਵਾਰ ਵਿਛੋੜੇ ਗੁਰਦੁਆਰੇ ਤੋਂ 15 ਤਰੀਕ ਨੂੰ ਸ਼ੁਰੂ ਕੀਤੀ ਗਈ। ਅੱਜ ਦੂਸਰੇ ਪੜਾਅ 'ਚ ਗੁਰਦੁਆਰਾ ਭੱਠਾ ਸਾਹਿਬ ਵਿਖੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਾਡੇ ਸਾਰੇ ਆਗੂ ਸਾਹਿਬਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਨਤਮਸਤਕ ਹੋਏ ਆ।
ਇਹ ਜਿਉਂ-ਜਿਉਂ ਮੈਂ ਦੇਖਦਾ ਸ਼ਹੀਦੀ ਦਿਹਾੜਾ ਸ਼ੁਰੂ ਹੁੰਦਾ, ਲੋਕਾਂ ਦਾ ਅਥਾਹ ਪਿਆਰ ਤੇ ਲੋਕਾਂ ਦੀ ਅਥਾਹ ਜਿਹੜੀ ਆਪਣੀ ਸ਼ਰਧਾ ਆ, ਉਹ ਦਿਨੋਂ ਦਿਨ ਉਮੜ ਕੇ ਵੱਧ ਰਹੀ। ਤੇ ਮੈਂ ਉਦੋਂ ਪਰਿਵਾਰ ਵਿਛੋੜੇ ਵੀ ਦੇਖਿਆ ਸੀ ਕਿ ਬਹੁਤ ਵੱਡੀ ਤਾਦਾਦ 'ਚ, ਤੇ ਅੱਜ ਵੀ, ਤੇ ਐਵੇਂ ਹੀ ਤੋੜ ਚਮਕੌਰ ਸਾਹਿਬ, ਐਵੇਂ ਹੀ ਫਤਿਹਗੜ੍ਹ ਸਾਹਿਬ, ਬਹੁਤ ਵੱਡੇ ਪੱਧਰ ਤੇ ਲੋਕ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ। ਇਹ ਸੁਨਹਿਰਾ ਇਤਿਹਾਸ ਇਸ ਕਰਕੇ ਵੀ ਆ ਕਿ ਸਤਿਗੁਰਾਂ ਨੇ ਆਪਣਾ ਸਾਰਾ ਹੀ ਸਰਬੰਸ, ਸਰਬੰਸ ਦੇ ਵਿੱਚ ਪਵਿੱਤਰ ਸਾਹਿਬਜ਼ਾਦੇ ਵੀ, ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਵੀ, ਚਮਕੌਰਗੜ੍ਹ ਦੇ 40 ਸਿੰਘ ਅਤੇ ਆਦਿਕ ਬਹੁਤ ਸਾਰਾ ਮਹਾਨ ਜਿਹੜਾ ਸਿੱਖ ਪੰਥ ਦਾ ਖਜ਼ਾਨਾ ਸੀ, ਉਹ ਵੀ ਸਰਸਾ ਨਦੀ ਵਿੱਚ ਰੁੜ ਗਿਆ। ਪਰ ਗੁਰੂ ਸਾਹਿਬ ਨੇ ਸੀ ਨੇ ਕੀਤੀ, ਆਪਣੇ ਸਾਹਿਬਜ਼ਾਦਿਆਂ ਨੂੰ ਹੱਥੀਂ ਤੋਰਿਆ ਔਰ ਉਹਨਾਂ ਦੇ ਤੋਰਿਆ ਨਹੀਂ, ਉਹਨਾਂ ਦੀਆਂ ਸ਼ਹਾਦਤਾਂ ਨੂੰ ਦੇਖ ਕੇ ਫਿਰ ਜੈਕਾਰੇ ਵੀ ਗਜਾਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਸਭ ਤੋਂ ਮੈਂ ਸਮਝਦਾ ਸਿੱਖ ਪੰਥ ਦਾ ਮਹਾਨ ਹਿੱਸਾ ਹੈ ਇਹ ਸ਼ਹੀਦੀ ਪੰਦਰਵਾੜਾ।
ਵੱਡੀ ਗਿਣਤੀ ਦੇ ਵਿੱਚ ਆਈਆਂ ਸਾਰੀਆਂ ਸੰਗਤਾਂ ਨੂੰ, ਸ਼ਖਸੀਅਤਾਂ ਨੂੰ ਜੀ ਆਇਆਂ ਆਖਦਾ ਔਰ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਦਾ ਔਰ ਬਾਕੀ ਸ਼ਖਸੀਅਤਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਸ ਮੌਕੇ ਤੇ ਦੀਵਾਨ ਦੇ ਵਿੱਚ ਸ਼ਹੀਦੀ ਸਮਾਗਮ ਦੇ ਵਿੱਚ ਹਾਜ਼ਰੀ ਭਰੀ। ਇਹ ਜਿਹੜਾ ਇਤਿਹਾਸ ਹੈ, ਇਹ ਦੁਨੀਆ ਦੇ ਵਿੱਚ ਇੱਕ ਨਿਵੇਕਲਾ ਇਤਿਹਾਸ ਹੈ ਕਿ ਕਿਸ ਤਰੀਕੇ ਜਿਹੜਾ ਗੁਰੂ ਸਾਹਿਬ ਨੇ, ਉਹਨਾਂ ਦੇ ਸਾਹਿਬਜ਼ਾਦਿਆਂ ਨੇ, ਮਾਤਾ ਜੀ ਨੇ ਔਰ ਬਹਾਦਰ ਉਹਨਾਂ ਦੇ ਗੁਰਸਿੱਖਾਂ ਨੇ ਔਖੇ ਤੋਂ ਔਖੇ ਵੇਲੇ ਕਿਸ ਤਰੀਕੇ ਜ਼ੁਲਮ, ਜਬਰ ਇਹਦਾ ਟਾਕਰਾ ਕੀਤਾ, ਸਹਿਜ ਨਹੀਂ ਛੱਡਿਆ, ਵੱਡੀਆਂ ਸ਼ਹਾਦਤਾਂ ਦਿੱਤੀਆਂ। ਤੇ ਅੱਜ ਮੈਂ ਸਮਝਦਾ ਕਿ ਜੇ ਅਸੀਂ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਚੱਲ ਰਹੇ ਹਾਂ, ਉਹਨਾਂ ਦੀ ਬਦੌਲਤ, ਉਹਨਾਂ ਦੀ ਸ਼ਹਾਦਤਾਂ ਦੀ ਬਦੌਲਤ ਹੈ, ਨਹੀਂ ਤਾਂ ਇਸ ਧਰਤੀ ਦਾ ਜਿਹੜਾ ਇਤਿਹਾਸ ਹੈ ਕੋਈ ਹੋਰ। ਸੋ ਮੈਂ ਸਾਰੇ ਮਹਾਨ ਸ਼ਹੀਦਾਂ ਨੂੰ ਨਤਮਸਤਕ।
ਡਾਕਟਰ ਸਾਹਿਬ, ਅਜਿਹੇ ਮੌਕੇ ਦੇ ਉੱਤੇ ਤੁਹਾਨੂੰ ਵਿਰਸੇ ਨੂੰ ਕਾਇਮ ਰੱਖਣਾ।
ਚਾਈਨਾ ਡੋਰ ਕਰਕੇ ਹਰ ਸਾਲ ਕਈ ਹਾਦਸੇ ਹੁੰਦੇ ਹਨ ਅਤੇ ਲੋਕ ਆਪਣੀ ਜਾਨ ਵੀ ਗਵਾ ਦਿੰਦੇ ਹਨ। ਗੁਰਦਾਸਪੁਰ ਵਿਖੇ ਇੱਕ ਨੌਜਵਾਨ ਦੇ ਦੋਸਤ ਨਾਲ ਚਾਈਨਾ ਡੋਰ ਕਰਕੇ ਹਾਦਸਾ ਹੋ ਗਿਆ ਸੀ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋਇਆ ਸੀ। ਜਿਸ ਤੋਂ ਬਾਅਦ ਦੁਕਾਨਦਾਰ ਨੇ ਫੈਸਲਾ ਲਿਆ ਹੈ ਕਿ ਉਹ ਚਾਈਨਾ ਡੋਰ ਦੇ ਖਿਲਾਫ ਜੰਗ ਲੜੇਗਾ ਤੇ ਉਸਨੇ ਆਪਣੀ ਦੁਕਾਨ ਦੇ ਬਾਹਰ ਚਾਈਨਾ ਡੋਰ ਨਾ ਵਰਤੋ ਦੇ ਬੋਰਡ ਲਗਾਏ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਉਸਨੇ ਦੱਸਿਆ ਕਿ ਚਾਈਨਾ ਡੋਰ ਕਰਕੇ ਮੇਰੇ ਦੋਸਤ ਨਾਲ ਹਾਦਸਾ ਹੋਇਆ ਸੀ, ਜਿਸ ਵਿੱਚ ਉਹ ਜ਼ਖਮੀ ਹੋਇਆ ਸੀ।
ਮੈਂ ਤੇ ਲਿਖਿਆ ਸਰ, ਚਾਈਨਾ ਡੋਰ ਖੂਨੀ ਡੋਰ ਆ, ਦੀ ਵਰਤੋਂ ਨਾ ਕਰੋ। ਇਸ ਡੋਰ ਕਰਕੇ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਹਨ। ਜਿਹੜਾ ਵੀ ਨੌਜਵਾਨ ਪ੍ਰਣ ਕਰਦਾ ਹੈ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਹੀਂ ਕਰੇਗਾ, ਉਸ ਨੂੰ ਕੱਪੜਿਆਂ 10% ਵਿਸ਼ੇਸ਼ ਛੂਟ ਦਿੱਤੀ ਜਾਏਗੀ।
ਕਿਉਂ ਆ ਲਗਾਉਣਾ ਪੈ ਗਿਆ?
ਮੈਂ 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ, 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ ਕਿ ਇਹਦੇ ਕਰਕੇ ਬਹੁਤ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਗਵਾਈਆਂ ਜਾ ਰਹੀਆਂ ਵਾ। ਤੇ ਮੈਂ ਇਹ ਕਹਿੰਦਾ ਕਿ ਇਹ ਡੋਰ ਨੂੰ ਬੰਦ ਕੀਤਾ ਜਾਵੇ, ਜੜ੍ਹ ਤੋਂ ਹੀ ਖਤਮ ਕੀਤਾ। ਇਹ ਖੂਨੀ ਡੋਰ ਹੈਗੀ ਹੈ, ਜਿਹਦੇ ਕਰਕੇ ਲੋਕਾਂ ਦੀਆਂ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਵਾ। ਕੋਈ ਬਾਈਕ ਤੇ ਜਾ ਰਿਹਾ ਵਾ ਤੇ ਉਹਦੇ ਵਿੱਚ ਮਤਲਬ ਕਿ ਬਾਈਕ ਤੇ ਜਾਂਦੇ ਜਾਂਦੇ ਕਿਸੇ ਦੇ ਹਾਦਸਾ ਹੋ ਜਾਂਦਾ ਵਾ, ਤੇ ਇਸ ਕਰਕੇ ਮੈਂ ਕਹਿੰਦਾ ਇਹ ਡੋਰ ਨੂੰ ਬੰਦ ਕੀਤਾ ਜਾਵੇ। ਮੇਰੇ ਫਰੈਂਡ ਨਾਲ ਹਾਦਸਾ ਹੋਇਆ ਕੱਲ, 2-3 ਦਿਨ ਦੀ ਗੱਲ ਹੈਗੀ ਹੈ। ਉਹ ਜੋਮੈਟੋ ਦਾ ਕੰਮ ਕਰਦਾ, ਡਿਲੀਵਰੀ ਬੁਆਏ ਦਾ। ਉਹਦੇ ਮੱਥੇ ਤੇ, ਅੱਖ ਤੇ, ਨੱਕ ਤੇ, ਹੱਥਾਂ ਤੱਕ, ਮਤਲਬ ਕਿ ਚਾਈਨਾ ਡੋਰ, ਉਹ ਡਿਲੀਵਰੀ ਕਰਨ ਜਾਣ ਡੇ ਤੇ ਡੋਰ ਜਿਹੜੀ ਹੈ ਫਿਰ ਗਈ। ਸ਼ੁਕਰ ਕਰੋ ਕਿ ਉਹਦੀ ਪ੍ਰਮਾਤਮਾ ਨੇ ਜਾਨ ਬਚਾਤੀ ਹੈ। ਉਹ ਡਿੱਗ ਗਿਆ ਸੀਗਾ ਸਾਈਡ ਤੇ, ਉਹਦੇ ਸੱਟਾਂ ਬਹੁਤ ਲੱਗੀਆਂ ਨੇ। 2-3 ਦਿਨ ਰੈਸਟ ਤੋਂ ਬਾਅਦ ਉਹ ਫੇਰ ਆਪਣਾ ਡਿਊਟੀ ਏਰੀਆ ਉਹਨਾਂ ਕੀਤੀ ਹੈ, ਡਿਲੀਵਰੀ ਆਪਣਾ ਕੰਮ ਜਿਹੜਾ ਸ਼ੁਰੂ ਕੀਤਾ ਵਾ।
ਲੰਮੇ ਸਮੇਂ ਤੋਂ ਖਸਤਾ ਹਾਲਤ ਵਿੱਚ ਚੱਲੀ ਆ ਰਹੀ ਸੁਭਾਨਪੁਰ ਤੋਂ ਭੁਲੱਥ ਕਰੀਬ 17 ਕਿਲੋਮੀਟਰ ਲੰਬੀ ਸੜਕ ਦੇ ਹੁਣ ਭਾਗ ਖੁੱਲਣ ਜਾ ਰਹੇ ਹਨ। ਕਰੀਬ 40 ਤੋਂ 45 ਕਰੋੜ ਰੁਪਏ ਦੀ ਲਾਗਤ ਨਾਲ ਇਸ ਸੜਕ ਦਾ ਕਾਇਆਕਲਪ ਹੋਣ ਜਾ ਰਿਹਾ ਹੈ। ਸੜਕ ਦੀ ਹਾਲਤ ਸੁਧਾਰਨ ਦੇ ਕੰਮ ਦਾ ਉਦਘਾਟਨ ਵਿਧਾਨ ਸਭਾ ਹਲਕਾ ਭੁਲੱਥ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਡਾਇਰੈਕਟਰ PWRDA Harsimran Singh ਘੁੰਮਣ ਵੱਲੋਂ ਕੀਤਾ ਗਿਆ ਤੇ ਉਹਨਾਂ ਦਾਅਵਾ ਕੀਤਾ ਹੈ ਕਿ ਲਗਭਗ 4 ਮਹੀਨਿਆਂ ਦੇ ਅੰਦਰ ਅੰਦਰ ਸੜਕ ਮਲਾਈ ਵਰਗੀ ਬਣ ਜਾਵੇਗੀ।
ਇਹਦਾ ਵੈਸੇ ਹੈ ਤੇ ਮੁੱਦਾ ਇਕੱਲਾ ਨਡਾਲੇ ਦਾ ਨਹੀਂ, ਭੁਲੱਥ ਪੂਰੇ ਹਲਕੇ ਦਾ ਹੀ। ਜਿਹੜੀ ਸੁਭਾਨਪੁਰ ਤੋਂ ਨਡਾਲਾ, ਨਡਾਲੇ ਤੋਂ ਭੁਲੱਥ ਰੋਡ ਦਾ ਜਿਹੜਾ ਕੋਈ ਮਸਲਾ ਸੀਗਾ, ਬੜੇ ਚਿਰ ਦੀਆਂ ਕੋਈ ਸੀਗੀਆਂ ਜਿਹੜੀਆਂ ਰਿਕੁਐਸਟ ਕੀਤੀ ਗਈ ਸੀ ਡਿਪਾਰਟਮੈਂਟ ਵੱਲੋਂ, ਹੋਰ ਡਿਪਾਰਟਮੈਂਟਸ ਦਾ ਜਿਹੜਾ ਇਸ਼ੂ ਸੀਗਾ, ਉਹਨੂੰ ਅੱਜ ਰਿਜ਼ੋਲਵ ਕਰਾ ਕੇ ਇਸ਼ੂ ਨੂੰ ਅੱਜ ਨਾਲੇ ਇੱਕ ਸਾਰੀ ਸੰਗਤ, ਜਿੰਨੇ ਪਿੰਡ ਆ, ਜਿੰਨੇ ਨੂੰ ਵੀ ਇਹ ਰੋਡ ਲੱਗਦਾ, ਸਾਰੇ ਇੱਥੇ ਮੌਜੂਦ ਆ। ਅੱਜ ਇਹ ਵੀ ਦੱਸਦੇ ਕਿ ਕਿੰਨੀ ਚੌੜੀ ਕਰਨ ਲੱਗੇ ਆਪਾਂ ਰੋਡ ਇੱਕ ਇਹ, ਪਲੱਸ ਇਹਦਾ ਜਿਹੜਾ ਟੈਂਡਰ ਜਿਹੜਾ ਆ ਫਲੋਟ ਕਰਨ ਲਈ ਆਲਰੇਡੀ ਕਹਿ ਦਿੱਤਾ ਐਕਸੀਅਨ ਸਾਹਿਬ ਨੂੰ ਵੀ, ਤੇ ਜਿਹੜੀਆਂ ਕੋਈ ਪੈਂਡਿੰਗ ਪਰਮਿਸ਼ਨਸ ਵੀ ਸੀਗੀਆਂ, ਉਹ ਸੀਐਮ ਆਫਿਸ ਤੋਂ ਜਿਹੜਾ ਆ ਉਹਨਾਂ ਨੂੰ ਅੱਗੇ ਡਿਪਾਰਟਮੈਂਟਸ ਨੂੰ ਕਹਿ ਦਿੱਤਾ ਗਿਆ ਕਿ ਵਿਦਇਨ ਨੈਕਸਟ ਫਿਊ ਡੇਜ਼ ਦੇ ਇਹਦਾ ਕੰਮ ਜਿਹੜਾ ਜਲਦੀ ਸ਼ੁਰੂ ਕਰਵਾ ਦਿੱਤਾ ਜਾਊਗਾ। ਇਹ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਸਾਰਿਆਂ ਨੂੰ, ਨਡਾਲਾ ਵਾਸੀਆਂ ਨੂੰ ਖਾਸ ਕਰਕੇ, ਕਿਉਂਕਿ ਵੇਖੋ ਇਸ਼ੂ ਤੇ ਹੈਗਾ ਸਾਰਿਆਂ ਦਾ ਸਾਂਝਾ ਹੀ, ਪਰ ਨਡਾਲਾ ਵਾਸੀਆਂ ਨੇ ਸਭ ਤੋਂ ਵੱਧ ਜਿਹੜਾ ਆ ਜਦੋਂ ਵੀ ਕਿਤੇ ਗੱਲ ਕਰਨੀ ਤੇ ਇਹਨਾਂ ਨੇ ਗੱਲ ਕੀਤੀ, ਤਾਂ ਅੱਜ ਇਹਨਾਂ ਦੇ ਕਰਕੇ ਹੀ ਜਿਹੜਾ ਇਹ ਰੋਡ ਆ, ਜਿਹੜਾ ਇਹ ਲਈ ਆਲਰੇਡੀ ਪੈਸੇ ਤੇ ਬੜੇ ਚਿਰ ਦੇ ਆ ਰੱਖੇ ਸੀ, ਪਰ ਕੁਝ ਜਿਹੜੀਆਂ ਵਿੱਚ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਅੱਜ ਅਸੀਂ ਦੂਰ ਕਰਾ ਕੇ ਜਿਹੜਾ ਇਹਦਾ ਕੰਮ ਜਿਹੜਾ ਆ ਸ਼ੁਰੂ ਕਰਵਾ ਰਹੇ ਆ। ਅੱਜ ਮਹਿਕਮੇ ਦੇ ਆਫੀਸਰਸ ਵੀ ਤੇ ਨਾਲ ਜਿਹੜੇ ਠੇਕੇਦਾਰ ਸਾਹਿਬ ਵੀ ਸਾਰੇ ਜਣੇ ਇੱਥੇ ਹੀ ਮੌਕੇ ਤੇ ਮੌਜੂਦ ਆ।
ਕਿੰਨੀ ਲਾਗਤ ਹੋਊਗੀ ਔਰ ਕਿੰਨਾ ਸਮਾਂ ਬੰਦ ਕੀਤਾ ਗਿਆ?
ਦੇਖੋ ਜੀ, ਮੋਸਟ ਪ੍ਰੋਬਬਲੀ ਵਿਦਇਨ 3.5-4 ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਆ ਇਹਦੀ ਜਿਹੜੀ ਕੰਸਟਰਕਸ਼ਨ ਆ, ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਵਿੱਚ ਜਿਹੜਾ ਆ ਇਹ ਮਤਲਬ ਕੰਮ ਜਿਹੜਾ ਮੁਕੰਮਲ ਹੋਵੇ, ਤੇ ਨਾਲ ਇਹਦੇ ਤੇ ਲਾਗਤ ਜਿਹੜੀ 40 ਤੋਂ 45 ਕਰੋੜ ਦੇ ਆਸ-ਪਾਸ ਜਿਹੜੀ ਇਹਦੇ ਤੇ ਲਾਗਤ ਲੱਗੂਗੀ, ਤੇ 17 ਕਿਲੋਮੀਟਰ ਦਾ ਇਹ ਸਟ੍ਰੈਚ ਆ ਪੂਰਾ, ਕਿਉਂਕਿ ਕਹਿਣ ਨੂੰ ਕਹਿ ਦਿੰਦੇ ਆ ਸੁਭਾਨਪੁਰ ਨਡਾਲਾ ਰੋਡ, ਬਟ ਇਹ ਸੁਭਾਨਪੁਰ ਨਡਾਲਾ ਭੁਲੱਥ ਰੋਡ ਆ, ਭੁਲੱਥ ਤੱਕ।
ਇਸ਼ੂ ਜਿਹੜਾ ਜ਼ਿਆਦਾ ਜਿਹੜਾ ਆ ਰਿਹਾ ਸੀ, ਉਹ ਭੁਲੱਥ ਸਾਈਡ ਦਾ ਆ ਰਿਹਾ ਸੀਗਾ, ਕਿਉਂਕਿ ਉਹਦੇ 'ਚ ਸਾਈਡ ਤੇ ਜਿਹੜੀ ਕੋਈ ਜ਼ਮੀਨ ਸੀਗੀ, ਜਿਹੜੇ ਰੁੱਖ ਲੱਗੇ ਹੋਏ, ਜੰਗਲਾਤ ਮਹਿਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀਗੀ, ਨਾਲ ਬਿਜਲੀ ਮਹਿਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀ, ਜਿਨ੍ਹਾਂ ਦੇ ਖੰਭੇ ਵਗੈਰਾ ਵਿੱਚ ਆਉਂਦੇ ਆ। ਸੋ ਅਸੀਂ ਕੰਮ ਸਟਾਰਟ ਕਰਵਾ ਰਹੇ ਆ ਤੇ ਬਹੁਤ ਜਲਦੀ ਜਿਹੜਾ ਆ ਲੋਕ ਇੱਥੋਂ ਬੜੇ ਆਰਾਮ ਨਾਲ, ਨਾਲੇ ਖੁੱਲੀ ਚੌੜੀ ਰੋਡ ਦੇ ਉੱਤੋਂ ਲੰਘ ਕੇ ਜਾਇਆ ਕਰਨਗੇ ਤੇ ਉਸ ਚੀਜ਼ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਮਹਿਕਮਾ ਅੱਜ ਇੱਥੇ ਨਾਲ ਆ ਤੇ ਕੋਈ ਕੋਈ ਹੋਰ ਵੀ ਮੁਸ਼ਕਲ ਆਈ ਕਿਸੇ ਤਰੀਕੇ, ਅਸੀਂ ਉੱਤੇ ਚੜ੍ਹ ਕੇ ਆ। ਇਹ ਨਾਲੇ ਕੋਈ ਇਦਾਂ ਦਾ ਨਹੀਂਗਾ ਕੋਈ ਨਵੀਂ ਰੋਡ ਇਸ ਸਰਕਾਰ ਦੀ, ਆਪਾਂ ਬੜੇ ਚਿਰ ਦਾ ਇਹ ਮੰਗ ਸੀਗੀ, ਪਰ ਇਹ ਪੂਰੀ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ, ਸਾਡੇ ਟਾਈਮ 'ਚ ਪੂਰਾ ਹੋ ਰਿਹਾ। ਇਦਾਂ ਹੀ ਨਡਾਲੇ 'ਚ ਜਿਹੜਾ ਸੀਵਰੇਜ ਦਾ ਵੀ ਕੰਮ ਸੀਗਾ, ਇਹ ਵੀ ਕੋਈ ਨਵਾਂ ਨਹੀਂ ਸੀਗਾ, ਇਹ ਕਿਤੇ 70 75 ਸਾਲਾਂ ਦਾ ਹੀ ਸੀ, ਉਹ ਵੀ ਅਸੀਂ ਪੂਰਾ ਕਰਾ ਰਹੇ ਹਾਂ। ਹਾਂ, ਵਿੱਚ ਜਿਹੜੇ ਕੁਝ ਸ਼ੈਤਾਨੀ ਅਨਸਰ ਆ, ਉਹ ਕੋਸ਼ਿਸ਼ ਇਹ ਕਰਦੇ ਕਿਸੇ ਨਾ ਕਿਸੇ ਤਰੀਕੇ ਕਿ ਬਈ ਡਕਾ ਦਈਏ, ਪਰ ਉਹਨਾਂ ਦੀ ਮੈਂ ਕਹਿੰਦਾ ਜੀ ਬੇਅਕਲੀ ਹੈ, ਬੇਸਮਝੀ ਹੈ ਕਿ ਲੋਕਾਂ ਨੂੰ ਜੇ ਖਰਾਬ ਕਰਕੇ ਤੰਗ ਕਰਨ ਦੀ ਕੋਸ਼ਿਸ਼ ਕਰੋਗੇ ਤੇ ਅਲਟੀਮੇਟਲੀ ਰੱਬ ਤੇ ਹੈਗਾ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।